ਮੈਂ ਇੱਕ ਲਫ਼ਜ਼ ਕਹਿ ਰਿਹਾ, ਜਿਨ੍ਹਾਂ ਤੇ ਰੱਬ ਨੇ ਕਿਰਪਾ ਕੀਤੀ ਉਹ ਭੋਲੇ ਹੁੰਦੇ ਨੇ, ਚਲਾਕੀ ਨਾਲ ਬਾਤ ਨਹੀਂ ਜੇ ਬਣਦੀ। ਆਪਾਂ ਚਲਾਕ ਬਣਦੇ ਨਾ, ਚਲਾਕੀ ਨਾਲ ਬਾਤ ਨਹੀਂ ਬਣਦੀ। ਆਪਾਂ ਸਾਰੇ ਪੇਂਡੂ ਬੰਦੇ ਬੈਠੇ ਆਂ, ਬਾਬੇ ਧੰਨੇ ਦੇ ਕਿਆਰੇ ਰੱਬ ਨੇ ਤਾਂ ਮੋੜੇ ਸੀ, ਬਾਬਾ ਧੰਨਾ ਭੋਲਾ ਸੀ। ਬਾਬੇ ਧੰਨੇ ਨੇ ਗਾਂ ਚੋ ਕੇ ਨਾ ਤੇ ਪੱਥਰ ਦੀ ਮੂਰਤੀ ਅੱਗੇ ਰੱਖ ਦਿੱਤੇ। ਇਹ ਕਿਉਂਕਿ ਰਾਜਸਥਾਨ ਦਾ ਰਹਿਣ ਵਾਲਾ ਸੀ ਤੇ ਇਹ ਡੰਗਰ ਚਾਰਦੇ ਸੀ, ਡੰਗਰ ਬੜੇ ਹੁੰਦੇ ਨੇ। ਇੱਕ ਤਰਲੋਚਨ ਬਾਹਮਣ ਸੀ, ਉਹਨੇ ਕਹਿਣਾ ਵੀ ਧੰਨਿਆ ਮੇਰੀ ਵੀ ਗਾਂ ਲੈ ਜਾਇਆ ਕਰ, ਇਹਨੇ ਲੈ ਜਾਣੀ। ਇੱਕ ਦਿਨ ਪਹਿਲਾਂ ਗਿਆ ਤੇ ਉਹ ਪੰਡਤ ਮੂਰਤੀ ਦੀ ਪੂਜਾ ਕਰਦਾ ਸੀ, ਪੱਥਰ ਦੀ ਮੂਰਤੀ ਤੇ ਕਹਿਣ ਲੱਗਾ, ਪੰਡਤ ਜੀ ਇਹ ਕੀ ਕਰਦੇ? ਕਹਿਣ ਲੱਗਾ ਮੈਂ ਰੱਬ ਦੀ ਪੂਜਾ ਕਰਦਾ, ਮੈਂ ਇਹਨੂੰ ਭੋਗ ਲਵਾ ਰਿਹਾ। ਕਹਿਣ ਲੱਗਾ ਜੇ ਮੈਨੂੰ ਵੀ ਦੇ ਦੇ ਤੇ ਇੱਕ ਰੱਬ। ਭਾਈ ਗੁਰਦਾਸ ਕਹਿੰਦਾ ਪੱਥਰ ਇੱਕ ਲਪੇੜ ਕਰ ਦੇ ਧੰਨੇ ਨੂੰ ਗੈਲ ਛਡਾਵੇ। ਉਹਨੇ ਆਖਿਆ ਉਹਨੂੰ ਕੀ ਪਤਾ, ਉਹਨੇ ਪੱਥਰ ਦਿੱਤਾ ਤੇ ਕਹਿਣ ਲੱਗਾ ਲੈ ਜਾ ਰੱਬ। ਬਾਬਾ ਧੰਨਾ ਹੋ ਗਿਆ ਬਾਗੋ ਬਾਗ, ਕਹਿਣ ਲੱਗਾ ਅੱਜ ਗੱਲਾਂ ਬਣੀਆਂ, ਆਪਣੇ ਘਰ ਰੱਬ ਆ ਗਿਆ। ਉਹਨੇ ਗੁਰਮੁਖੋ ਉਹ ਪੱਥਰ ਨੂੰ ਧੋ ਕੇ ਤੇ ਨਹਾ ਧੋ ਕੇ ਤੇ ਕਹਿਣ ਲੱਗਾ ਵੀ ਮਿੱਤਰਾ ਗੱਲ ਇਉਂ ਹੈ ਵੀ ਪੰਡਤ ਦੇ ਘਰ ਤੋਂ ਖਾਂਦਾ ਰਿਹਾ ਖੀਰਾਂ, ਤੇ ਆਪਾਂ ਤਾਂ ਦੇਸੀ ਬੰਦੇ ਆ, ਸਾਗ ਬਣਾਇਆ ਮੇਰੀ ਘਰਵਾਲੀ ਨੇ ਬਹੁਤ ਵਧੀਆ, ਤੇ ਨਾਲ ਪਾਇਆ ਮੱਖਣ ਤੇ ਨਾਲ ਹੀ ਚਾਰ ਬਾਜਰੇ ਦੀਆਂ ਰੋਟੀਆਂ, ਤੇ ਕਿਰਪਾ ਕਰਕੇ ਭੋਗ ਲਾ ਲਾ। ਹੁਣ ਕੌਣ ਭੋਗ ਲਾਵੇ? ਮੁੜ ਕੇ ਨੇ ਮਨ 'ਚ ਵਿਚਾਰ ਕੀਤੀ ਵੀ ਕਹਿਣ ਲੱਗਾ ਵੀ ਇਹ ਰੱਬ ਤਾਂ ਨਹੀਂ ਖਾਂਦਾ ਵੀ ਸ਼ਾਇਦ ਜਿਹੜੀ ਬਾਜਰੇ ਦੀ ਰੋਟੀ ਹੁੰਦੀ ਹੈ ਇਹ ਖੁਸ਼ਕ ਹੁੰਦੀ ਲੰਘਦੀ ਨਹੀਂ, ਤੇ ਕੀ ਪਤਾ ਇਹਨੇ ਘੁੱਟੋ ਵੱਟੀ ਨਾਲ ਦੁੱਧ ਪੀਣਾ ਹੋਵੇ। ਉਹਨੇ ਦੁੱਧ ਦੀ ਬਾਲਟੀ ਵੀ ਅੱਗੇ ਆਣ ਰੱਖੀ ਤੇ ਕਹਿਣ ਲੱਗਾ ਮਹਾਰਾਜ ਚਲੋ ਜੇ ਤੁਸੀਂ ਨਹੀਂ ਰੁੱਖਾ ਰੋਟੀ ਖਾਂਦੇ ਤੇ ਨਾਲ ਦੁੱਧ ਵੀ ਘੁੱਟ ਘੁੱਟ ਪੀਤੀ ਚਲੋ। ਇਤਿਹਾਸ ਕਹਿੰਦਾ ਵੀ ਅੱਠ ਪਹਿਰ ਬੂਹੇ ਸਾਹਮਣੇ ਬੈਠਾ ਰਿਹਾ ਤੇ ਅੱਠਾਂ ਪਹਿਰਾਂ ਤੋਂ ਬਾਅਦ ਕਹਿਣ ਲੱਗਾ ਥੋੜਾ ਬਹੁਤਾ ਤੂੰ ਰੱਬ ਖਵਾਉਣਾ, ਸਿਆਣਾ ਬਣ। ਉਹ ਨਿੱਕੇ ਨਿੱਕੇ ਮੇਰੇ ਡੰਗਰ ਕੱਟੇ ਵੱਛੇ ਕਿੱਲਿਆਂ ਤੇ ਅੰਗੜਾਈ ਜਾਂਦੇ ਨੇ, ਤੇ ਜਿੰਨਾ ਚਿਰ ਤੂੰ ਰੋਟੀ ਨਾ ਖਾਧੀ ਓਨਾ ਚਿਰ ਮਿੱਤਰਾ ਮੈਂ ਨਹੀਂ ਛੱਡਣੇ, ਪਰ ਉਹਨਾਂ ਤਰਸਤਾਂ ਕਰਨਾ ਮਾੜਾ ਮੋਟਾ। ਉੱਥੇ ਲਿਖਿਆ ਹੈ ਪੱਥਰ ਚੋਂ ਆਵਾਜ਼ ਆਈ, ਧੰਨਿਆ ਕਦੇ ਪੱਥਰਾਂ ਨੇ ਰੋਟੀਆਂ ਨਹੀਂ ਖਾਧੀਆਂ, ਡੰਗਰ ਛੱਡ। ਤੇ ਬਾਬਾ ਧੰਨਾ ਕਹਿਣ ਲੱਗਾ ਹੁਣ ਚਲਾਕੀਆਂ ਕਿਸੇ ਹੋਰ ਨਾਲ ਖੇਡੀਂ, ਤੂੰ ਕਹਿੰਦਾ ਵੀ ਪੱਥਰ ਭੋਗ ਨਹੀਂ ਲਾਉਂਦੇ, ਤੇ ਪੱਥਰ ਕਦੇ ਬੋਲੇ ਨੇ? ਜੇ ਪੱਥਰ ਭੋਗ ਨਹੀਂ ਲਾਉਂਦੇ ਪੱਥਰ ਬੋਲਦੇ ਵੀ ਨਹੀਂ। ਇਸ ਕਰਕੇ ਜਿਹੜਾ ਬੋਲਿਆ ਨਾ, ਕਿਰਪਾ ਕਰਕੇ ਤੈਨੂੰ ਬੇਨਤੀ ਪ੍ਰਸ਼ਾਦੇ ਵੀ ਛਕ ਲਾ, ਦੁੱਧ ਵੀ ਪੀ ਲਾ। ਜਦੋਂ ਗੁਰਮੁਖੋ ਦੁੱਧ ਦੀ ਬਾਲਟੀ ਨੂੰ ਭਗਵਾਨ ਨੇ ਮੂੰਹ ਲਾਇਆ ਨਾ ਤੇ ਅੱਧੀ ਚਾੜ੍ਹ ਗਿਆ ਤੇ ਕਹਿਣ ਲੱਗਾ ਭੁੱਖੜਾ ਕੋ ਸਿਆਣਾ ਬਣ, ਤੂੰ ਇਕੱਲੇ ਨੇ ਬਾਲਟੀ ਚਾੜ੍ਹ ਲਈ ਤੇ ਇਹ ਨਿਆਣਿਆਂ ਨੇ ਵੀ ਕਿਤੇ ਘੁੱਟ ਪੀਣਾ ਤੇ ਥੋੜਾ ਜਿਹਾ ਛੱਡ ਦੇ। ਆਪਾਂ ਕਹਿੰਦੇ ਵੀ ਉਸ ਭਗਵਾਨ ਨੇ ਬਾਬੇ ਧੰਨੇ ਦੇ ਡੰਗਰ ਚਾਰੇ, ਉਹਦੀਆਂ ਵੱਟਾਂ ਮੋੜੀਆਂ। ਕਹਿਣ ਦਾ ਭਾਵ ਵੀ ਆਪਾਂ ਚਲਾਕੀਆਂ ਚੱਲਦੇ, ਰੱਬ ਭੋਲਿਆਂ ਦਾ, ਰੱਬ ਭੋਲਿਆਂ ਦਾ ਹੈ।